SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਡੱਲੇਵਾਲ ਸਾਹਿਬ ਦੀ। ਡੱਲੇਵਾਲ ਸਾਹਿਬ ਹੋਰਾਂ ਨੇ ਇੱਕ ਸੌ ਇਕੱਤੀ ਦਿਨਾਂ ਤੋਂ ਬਾਅਦ ਮਰਨ ਵਰਤ ਤੋੜ ਦਿੱਤਾ ਹੈ ਜੀ।
ਬਿਲਕੁਲ ਜੀ ਬਿਲਕੁਲ, ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿਸਾਨ ਆਗੂ ਆ, ਉਹਨਾਂ ਨੇ ਇੱਕ ਸੌ ਇਕੱਤੀ ਦਿਨਾਂ ਤੋਂ ਬਾਅਦ ਕੱਲ੍ਹ ਫਤਿਹਗੜ੍ਹ ਸਾਹਿਬ ਦੇ ਵਿੱਚ ਆਪਣਾ ਮਰਨ ਵਰਤ ਤੋੜ ਦਿੱਤਾ। ਹਾਲਾਂਕਿ ਉਹਨਾਂ ਨੇ ਮਰਨ ਵਰਤ ਦੇ ਉੱਤੇ ਕਈ ਲੋਕਾਂ ਨੇ ਕਈ ਤਰ੍ਹਾਂ ਦੇ ਵਿਚਾਰ ਦਿੱਤੇ ਆ, ਪਹਿਲਾਂ ਵੀ ਇਹ ਗੱਲ ਕਹਿੰਦੇ ਹੁੰਦੇ ਸੀ ਤੇ ਅੱਜ ਵੀ ਕਈ ਲੋਕ ਇਹ ਗੱਲ ਕਹਿੰਦੇ ਵੀ ਇੱਕ ਸੌ ਇਕੱਤੀ ਦਿਨ ਬੰਦਾ ਭੁੱਖਾ ਰਹਿ ਨਹੀਂ ਸਕਦਾ, ਕਈ ਲੋਕ ਇਹ ਗੱਲ ਕਹਿੰਦੇ ਵੀ ਬੰਦੇ ਦੀ ਇਹ ਅੰਦਰੂਨੀ ਸਥਿਤੀ ਮਜ਼ਬੂਤ ਹੋਣੀ ਚਾਹੀਦੀ ਹੈ, ਕੋਈ ਵੱਡੀ ਗੱਲ ਨਹੀਂ, ਕੋਈ ਕੁਛ ਕਹਿੰਦਾ ਕੁਛ ਕਹਿੰਦਾ, ਪਰ ਕੁੱਲ ਮਿਲਾ ਕੇ ਗੱਲ ਇਹ ਹੈ ਵੀ ਉਹਨਾਂ ਨੇ ਆਪਣਾ ਮਰਨ ਵਰਤ ਹੁਣ ਛੱਡ ਦਿੱਤਾ ਤੇ ਉਹਨਾਂ ਨੇ ਆਪਣਾ ਮਰਨ ਵਰਤ ਲੰਘੇ ਕੱਲ੍ਹ ਤੋੜ ਦਿੱਤਾ ਤੇ ਉਹਨਾਂ ਨੂੰ ਉੱਥੇ ਪਾਣੀ ਪਿਆ ਕੇ ਤੇ ਮਰਨ ਵਰਤ ਉਹਨਾਂ ਨੂੰ ਤੁੜਵਾ ਦਿੱਤਾ ਗਿਆ। ਦੂਜੀ ਮਹੱਤਵਪੂਰਨ ਗੱਲ ਇਹ ਹੈ ਵੀ ਜਿਸ ਤਰੀਕੇ ਦੇ ਨਾਲ Punjab ਦੇ ਵਿੱਚ ਹਾਲਾਤ ਬਣੇ ਪਏ ਆ ਕਿਸਾਨੀ ਦੇ, ਜਿਸ ਤਰੀਕੇ ਨਾਲ Punjab ਦੇ ਵਿੱਚ ਹਾਲਾਤ ਬਣੇ ਪਏ ਆ ਹੋਰ ਵੱਖ-ਵੱਖ ਮੁੱਦਿਆਂ ਦੇ ਉੱਤੇ, ਉਹਦੇ ਉੱਤੇ ਕਦੇ-ਕਦੇ ਹੈਰਾਨੀ ਹੁੰਦੀ ਵੀ ਭਾਈ ਬਣੀ ਕੀ ਕੀ ਜਾਂਦਾ। ਡੱਲੇਵਾਲ ਸਾਹਿਬ ਨੇ ਮਰਨ ਵਰਤ ਉਦੋਂ ਤੋੜਿਆ ਜਦੋਂ ਸ਼ਿਵਰਾਜ ਸਿੰਘ ਚੌਹਾਨ ਖੇਤੀਬਾੜੀ ਮੰਤਰੀ ਨੇ ਅਪੀਲ ਕੀਤੀ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਭਾਈ ਆਪਾਂ ਚਾਰ ਤਰੀਕ ਦੀ ਮੀਟਿੰਗ ਦੇ ਵਿੱਚ ਹਾਜ਼ਰ ਰਹਿਣਾ, ਚਾਰ ਤਰੀਕ ਨੂੰ ਮੀਟਿੰਗ ਦੇ ਵਿੱਚ ਆਪਾਂ ਮਿਲਣਾ ਤੇ ਉੱਥੇ ਆਪਾਂ ਬੈਠ ਕੇ ਫਿਰ ਵਿਚਾਰਾਂ ਕਰਨੀਆਂ, ਪਰ ਗੱਲ ਇਹ ਆ ਕਿ ਤੁਸੀਂ ਆਪਣਾ ਮਰਨ ਵਰਤ ਛੱਡ ਦਿਓ। ਫਿਰ ਰਵਨੀਤ ਬਿੱਟੂ ਨੇ ਵੀ ਇਹ ਗੱਲ ਕਹੀ ਸੀ, ਫਿਰ ਉਸ ਤੋਂ ਬਾਅਦ ਕਈ ਗੱਲਾਂ ਹੋਰ ਵੀ ਆਈਆਂ, ਪਰ ਕੁੱਲ ਮਿਲਾ ਕੇ ਜੀ ਕਿ ਉਹਨਾਂ ਨੇ ਆਪਣਾ ਮਰਨ ਵਰਤ ਛੱਡ ਦਿੱਤਾ। ਹੁਣ ਕਈ ਲੋਕ ਇਹ ਗੱਲ ਕਹਿੰਦੇ ਆ ਕਿ ਇਹ ਤਾਂ ਜੀ ਇੱਕ ਸਿਆਸੀ ਜਿਹੀ ਗੱਲ ਹੈਗੀ ਆ ਵੀ ਭਾਈ ਸਿਆਸੀ ਤੌਰ ਦੇ ਉੱਤੇ ਸਾਰਾ ਕੁਝ ਕੀਤਾ ਗਿਆ, ਵੀ ਭਾਈ ਡੱਲੇਵਾਲ ਸਾਹਿਬ ਨੇ ਬੀਜੇਪੀ ਦੇ ਨੇਤਾਵਾਂ ਦੇ ਕਹਿਣ ਦੇ ਉੱਤੇ ਹੀ ਇਹ ਸਾਰਾ ਕੁਝ ਕਿਉਂ ਕੀਤਾ, ਕੋਈ ਕੁਛ ਕਹਿੰਦਾ ਉਹ ਕੁਛ ਕਹਿੰਦਾ ਇਸ ਮੁਤਲਕ। ਪਰ ਸੌ ਹੱਥ ਰੱਸਾ ਸਿਰੇ ਤੇ ਗੰਢ ਇਹ ਆ ਵੀ ਜਿਹੜਾ ਇਹ ਅੰਦੋਲਨ ਐਤਕੀ ਫੇਲ ਹੋਇਆ, ਇਹਦੇ ਫੇਲ ਹੋਣ ਦੇ ਕਾਰਨਾਂ ਨੂੰ ਆਪਾਂ ਨੂੰ ਸਮਝਣਾ ਚਾਹੀਦਾ। ਇਹਨੂੰ ਫੇਲ ਜਿਹੜਾ ਹੋਇਆ, ਇਸ ਤੋਂ ਬਾਅਦ ਕੁਝ ਫੇਲ ਨਾ ਹੋਵੇ ਇਸ ਗੱਲ ਦੇ ਵੱਲ ਗੌਰ ਕਰਨੀ ਚਾਹੀਦੀ ਹੈ। ਕਿਸਾਨੀ ਏਕਤਾ ਜ਼ਰੂਰੀ ਹੈਗੀ ਆ। ਸੋ ਇੱਕ ਸੌ ਇਕੱਤੀ ਦਿਨਾਂ ਬਾਅਦ ਡੱਲੇਵਾਲ ਸਾਹਿਬ ਨੇ ਫਤਿਹਗੜ੍ਹ ਸਾਹਿਬ ਦੇ ਵਿੱਚ ਆਪਣਾ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਖਾਲਸਾ ਦੇ ਰਾਹੀਂ ਉਹਨਾਂ ਨੇ ਆਪਣਾ ਮਰਨ ਵਰਤ ਖਤਮ ਕਰ ਦਿੱਤਾ। ਉਹਨਾਂ ਨੇ ਪ੍ਰਸ਼ਾਦ ਛਕਾ ਕੇ ਡੱਲੇਵਾਲ ਸਾਹਿਬ ਨੂੰ ਪਾਣੀ ਪਿਆ ਕੇ ਤੇ ਮਰਨ ਵਰਤ ਸਮਾਪਤ ਕਰਵਾਇਆ। ਸੋ ਇੱਕ ਉਹ ਮਰਨ ਵਰਤ ਜਿਹੜਾ ਕਿ ਬਿਨਾਂ ਸਿੱਟੇ ਦੇ ਖਤਮ ਹੋਇਆ ਤੇ ਜਿਹਦੇ ਉੱਤੇ ਕਈ ਤਰ੍ਹਾਂ ਦੇ ਵਿਵਾਦ ਪੈਦਾ ਹੋਏ ਤੇ ਉਹਦਾ ਕੱਲ੍ਹ ਅੰਤ ਹੋ ਗਿਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਉਹ ਚਿੱਟਾ ਵੇਚਦੀ ਪੁਲਿਸ ਮੁਲਾਜ਼ਮ ਜਿਹੜੀ ਬਹੁਤ ਸੁਰਖੀਆਂ ਦੇ ਵਿੱਚ ਹੈ, ਕਹਿੰਦੇ ਉਹਦਾ ਇੱਕ ਵਾਰ ਫਿਰ ਤੋਂ ਰਿਮਾਂਡ ਵੱਧ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਚਿੱਟੇ ਦੀ ਬਰਾਮਦਗੀ ਦੇ ਮਾਮਲੇ ਦੇ ਵਿੱਚ ਕਹਿੰਦੇ ਵੀ ਜਿਹੜੀ ਉਹ ਹੈਗੀ ਨਾ ਔਰਤ ਅਮਨਦੀਪ ਕੌਰ, ਤੇ ਉਹਦੇ ਮਾਮਲੇ ਦੇ ਵਿੱਚ ਪੁਲਿਸ ਜਿਹੜੀ ਤੱਥ ਹੀ ਨਹੀਂ ਸਗੋਂ ਜਿਹੜੀ ਕਥਿਤ ਦੋਸ਼ਣ ਇਹਨੂੰ ਵੀ ਲੁਕਾਉਣ ਲੱਗੀ ਆ ਤੇ ਮੀਡੀਆ ਨੂੰ ਗੁੰਮਰਾਹ ਕਰਦਿਆਂ ਅਦਾਲਤ ਦੇ ਵਿੱਚ ਪਿਛਲੇ ਦਰਵਾਜ਼ੇ ਰਾਹੀਂ ਉਹਨੂੰ ਪੇਸ਼ ਕਰਦੇ ਆ। ਦੋ ਦਿਨਾਂ ਦਾ ਹੋਰ ਰਿਮਾਂਡ ਮਿਲਿਆ, ਉਹਦਾ ਸਾਥੀ ਅਜੇ ਵੀ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਬਾਹਰ ਆ। ਮੈਂ ਤੁਹਾਨੂੰ ਇੱਕ ਅੱਗੇ ਵੀ ਗੱਲ ਕਹੀ ਸੀ ਵੀ ਪੁਲਿਸ ਆਪਦੇ ਸਾਥੀਆਂ ਨੂੰ ਬਚਾਉਣ ਦੇ ਲਈ ਦਿਨ ਰਾਤ ਇੱਕ ਕਰਦੀ ਹੈ। ਤੁਸੀਂ ਕਰਨਲ ਬਾਠ ਮਾਮਲੇ ਦੇ ਵਿੱਚ ਦੇਖ ਲਓ, ਉਹਦੇ 'ਚ ਵੀ ਐਵੇਂ ਹੋਇਆ ਸੀਗਾ, ਆ ਹੋਣ ਵਾਲੇ ਮਾਮਲੇ 'ਚ ਵੀ ਇਵੇਂ ਹੀ ਆ। ਜਦੋਂ ਕੋਈ ਬੰਦਾ ਨਾ ਕੋਈ ਮੰਨ ਲਓ ਕਿਸੇ ਕੋਲੋਂ ਨਸ਼ਾ ਫੜਿਆ ਜਾਵੇ ਤੇ ਉਹਦੇ ਵੀ ਨਾਲ ਦੇ ਸਾਥੀਆਂ ਦੇ ਉੱਤੇ ਸ਼ੱਕ ਹੋਵੇ ਤੇ ਉਹ ਵਿੱਚ ਨਾਮਜ਼ਦ ਹੋ ਜਾਣ ਤੇ ਪੁਲਿਸ ਉਹਨਾਂ ਨੂੰ ਨਾਲ ਦੀ ਨਾਲ ਚੱਕ ਲੈਂਦੀ ਹੈ। ਪਰ ਇੱਥੇ ਨਹੀਂ ਇਹ ਕੁਝ ਕੀਤਾ ਗਿਆ ਹਾਲੇ ਤੱਕ। ਜਿਹੜਾ ਨਾਲ ਦਾ ਉਹਦਾ ਸਾਥੀ ਬਲਵਿੰਦਰ ਸਿੰਘ ਆ, ਉਸ ਮਾਮਲੇ 'ਚ ਕੁਝ ਨਹੀਂ ਕੀਤਾ ਗਿਆ। ਫਿਰ ਉਸ ਤੋਂ ਅਗਲੀ ਗੱਲ ਆ ਗਈ, ਅਗਲੀ ਗੱਲ ਇਹ ਆ ਗਈ ਕਿ ਮੀਡੀਆ ਨਾ ਜਿਹੜਾ ਉਹ ਇਸ ਔਰਤ ਦੇ ਬਾਰੇ ਜਾਣਕਾਰੀਆਂ ਚਾਹੁੰਦਾ ਤੇ ਪੁਲਿਸ ਆ ਜਿਹੜੀ ਉਹ ਇਹਦੇ ਬਾਰੇ ਜਾਣਕਾਰੀਆਂ ਹਾਲੇ ਦੇਣਾ ਨਹੀਂ ਚਾਹੁੰਦੀ ਤੇ ਮੀਡੀਆ ਨੂੰ ਗੁੰਮਰਾਹ ਕਰਦੇ ਕਰਦੇ ਇਹਨੂੰ ਪਿਛਲੇ ਦਰਵਾਜ਼ੇ ਥਾਣੀ ਅਦਾਲਤ ਦੇ ਵਿੱਚ ਲੈ ਕੇ ਆਉਂਦੇ, ਕਦੇ ਕਿਵੇਂ ਕਰਦੇ ਕਦੇ ਕਿਵੇਂ ਕਰਦੇ ਆ। ਵੀ ਜੇ ਮੰਨ ਲਓ ਕੋਈ ਹੋਰ ਦੋਸ਼ੀ ਹੋਵੇ ਫਿਰ ਤੁਸੀਂ ਐਵੇਂ ਲੈ ਕੇ ਆਉਂਦੇ ਹੁੰਦੇ ਆ। ਫਿਰ ਹੁਣ ਜੇ ਤੁਸੀਂ ਲੈ ਕੇ ਆਉਂਦੇ, ਜੇ ਮੰਨ ਲਓ ਕੱਲ੍ਹ ਨੂੰ ਕਿਸੇ ਦੇ ਕੋਲੋਂ ਸਤਾਰਾਂ ਗ੍ਰਾਮ, ਵੀਹ ਗ੍ਰਾਮ, ਪੱਚੀ ਗ੍ਰਾਮ ਇਉਂ ਨਸ਼ਾ ਫੜਿਆ ਗਿਆ, ਤੁਸੀਂ ਫਿਰ ਉਹਦੇ ਨਾਲ ਇਵੇਂ ਕਰੋਗੇ ਜਿਵੇਂ ਹੁਣ ਚੱਲ ਰਿਹਾ, ਜਾਂ ਫਿਰ ਉਹਨੂੰ ਹੋਰ ਤਰੀਕੇ ਨਾਲ ਪੇਸ਼ ਕਰੋਗੇ? ਅਸਲ ਦੇ ਵਿੱਚ ਇਸ ਬੀਬੀ ਦੇ ਸਬੰਧ ਕਈ ਹੋਰ ਨੇਤਾਵਾਂ ਦੇ ਨਾਲ ਤੇ ਕਈ ਹੋਰ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਹੈਗੇ ਆ। ਉਹ ਹੁਣ ਜਦੋਂ ਲੜੀ ਨਿਕਲੀ ਤੇ ਫਿਰ ਵਿੱਚ ਭਾਈ ਕਈ ਬੰਦੇ ਫਸਣੇ ਆ। ਸੋ ਜਿਹੜੀ ਪੁਲਿਸ ਇਹ ਗੱਲ ਕਹਿੰਦੀ ਵੀ ਯੁੱਧ ਨਸ਼ਾ ਵਿਰੁੱਧ ਤੇ ਆਹ ਕਰੋ ਹੁਣ ਯੁੱਧ, ਤੁਸੀਂ ਕਰੋ ਉਹਨੂੰ ਬੇਪਰਦ, ਉਹਨੂੰ ਤੁਸੀਂ ਕਿਹੜੀ ਗੱਲੋਂ ਇਸ ਤਰੀਕੇ ਨਾਲ ਪਰਦੇ ਦੇ ਵਿੱਚ ਲੈ ਕੇ ਆਉਂਦੇ ਆ? ਪੁਲਿਸ ਨੇ ਇਸ ਬੀਬੀ ਨੂੰ ਬਚਾਉਣ ਦੇ ਲਈ ਪੂਰਾ ਤਾਣ ਲਾਉਣਾ ਤੇ ਪੂਰਾ ਤਾਣ ਲਾਈ ਜਾਂਦੀ ਆ। ਤੁਸੀਂ ਦੇਖੋ ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਇਸ ਗੱਲ ਹੀ ਜਿਹੜੀ ਖਤਮ ਜੀ ਕਰ ਦਿੱਤੀ ਜਾਵੇ, ਇਹ ਗੱਲ ਹੀ ਖਤਮ ਜੀ ਹੋ ਜਾਵੇ, ਮੈਨੂੰ ਇਹ ਲੱਗਦਾ। ਸੋ ਇਹਦਾ ਦੋ ਦਿਨ ਦਾ ਰਿਮਾਂਡ ਹੋਰ ਵੱਧ ਗਿਆ। ਪਹਿਲਾਂ ਇਹਦਾ ਇੱਕ ਦਿਨ ਦਾ ਰਿਮਾਂਡ ਸੀ, ਫਿਰ ਇਹਦਾ ਦੋ ਦਿਨ ਦਾ ਰਿਮਾਂਡ ਸੀ, ਕੱਲ੍ਹ ਇਹਨੂੰ ਫਿਰ ਅਦਾਲਤ 'ਚ ਪੇਸ਼ ਕੀਤਾ ਗਿਆ, ਦੋ ਦਿਨ ਦਾ ਰਿਮਾਂਡ ਇਹਦਾ ਫਿਰ ਵਧਿਆ ਹੈਗਾ। ਸੋ ਪਤਾ ਨਹੀਂ ਇਹਦਾ ਹੁਣ ਕੱਲ੍ਹ ਨੂੰ ਇਹਦਾ ਰਿਮਾਂਡ ਫਿਰ ਖਤਮ ਹੋਊਗਾ, ਉਸ ਵੇਲੇ ਕੀ ਬਣਦਾ ਮੈਨੂੰ ਪਤਾ ਨਹੀਂ ਗਾ। ਪਰ ਇਹ ਹੈਰਾਨੀਜਨਕ ਗੱਲ ਆ ਵੀ ਪੁਲਿਸ ਆਪਦੇ ਮਹਿਕਮੇ ਦੀ ਔਰਤ ਨੂੰ ਕਿਵੇਂ ਬਚਾਉਣ ਦੇ ਵਿੱਚ ਲੱਗੀ ਹੋਈ ਹੈ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਔਰ ਲੋਕ ਵੀ ਇਹੀ ਗੱਲ ਕਰ ਰਹੇ ਨੇ। ਖੈਰ ਉਧਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਪੁਲਿਸ ਬਾਰੇ ਦਿੱਤੇ ਬਿਆਨ ਦੇ ਵਿੱਚ ਕਹਿੰਦੇ ਕਿ ਸਿਆਸਤ ਬਹੁਤ ਜ਼ਿਆਦਾ ਗਰਮਾ ਗਈ ਹੈ ਜੀ। ਕੀ ਕਿਹਾ ਸੀ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ?
ਦੇਖੋ ਜੀ, ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਨਾ ਸੁਲਤਾਨਪੁਰ ਲੋਧੀ ਦੀ ਰੈਲੀ ਦੇ ਵਿੱਚ ਇੱਕ ਗੱਲ ਕਹੀ ਸੀ, ਉਹਦੇ ਉੱਤੇ ਹੁਣ ਮੁੱਦਾ ਗਰਮਾਇਆ। ਮੁੱਦਾ ਇਹ ਬਣ ਗਿਆ ਅਸਲ ਦੇ ਵਿੱਚ ਵੀ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇਹ ਕਹਿਤਾ, ਉਹ ਕਹਿੰਦੇ ਜੀ ਕਿ ਸੁਲਤਾਨਪੁਰ ਲੋਧੀ ਰੈਲੀ ਦੇ ਵਿੱਚ ਵੀ ਆਹ ਦੇਖੋ ਜੀ ਬੀਬੀ ਨਸ਼ੇ ਸਮੇਤ ਫੜੀ ਗਈ ਆ, ਹੋਰ ਕਈ ਜਿਹੜੇ ਨਸ਼ਿਆਂ ਵਾਲੇ ਜਿਹੜੇ ਬੰਦੇ ਇਸ ਵੇਲੇ ਸਾਹਮਣੇ ਆਉਂਦੇ ਆ ਤੇ ਪੁਲਿਸ ਆ ਜਿਹੜੀ ਉਹ ਕਹਿੰਦੇ ਜੀ ਕਿ ਸਾਰਾ ਕੁਝ ਜਾਣਬੁੱਝ ਕੇ ਕਰਵਾ ਰਹੀ ਆ, ਆਪ ਵੀ ਕਰ ਰਹੀ ਆ।
ਉਹਨਾਂ ਨੇ ਇਹ ਗੱਲ ਕਹੀ ਸੀ ਕਿ ਪੁਲਿਸ ਦੇ ਸਮੁੱਚੇ ਢਾਂਚੇ ਨੂੰ ਭੰਗ ਕਰਕੇ ਮੁੜ ਕੇ ਇਹਦਾ ਗਠਨ ਕਰਨ ਦੀ ਲੋੜ ਹੈ। Punjab ਦੀ ਪੁਲਿਸ ਦੇ ਉੱਤੇ ਭ੍ਰਿਸ਼ਟਾਚਾਰ ਤੇ ਨਿਕੰਮੇਪਣ ਦੇ ਦੋਸ਼ ਲੱਗ ਗਏ ਆ। ਉਹ ਕਹਿੰਦੇ ਵੀ ਨਿੱਤ ਕੋਈ ਨਾ ਕੋਈ ਪੁਲਿਸ ਦਾ ਚੰਦ ਇਹੋ ਜਿਹਾ ਸਾਹਮਣੇ ਆਉਂਦਾ ਜਿਹਦੇ ਕਰਕੇ Punjab ਦੀ ਪੁਲਿਸ ਨੂੰ ਬਿਲਕੁਲ ਢਾਹ ਕੇ ਇਹਦਾ ਸੰਗਠਨ ਦੁਬਾਰਾ ਬਣਾਉਣ ਦੀ ਲੋੜ ਮਹਿਸੂਸ ਹੁੰਦੀ। ਉਹਨਾਂ ਨੇ ਇਹ ਗੱਲ ਕਹੀ ਸੀ। ਹੁਣ ਇਸ ਗੱਲ ਦੇ ਉੱਤੇ ਆਮ ਆਦਮੀ ਪਾਰਟੀ ਨੇ ਮੁੱਦਾ ਬਣਾਇਆ। ਜਿਹੜੇ ਨੀਲ ਗਰਗ ਹੈਗੇ ਆ ਆਮ ਆਦਮੀ ਪਾਰਟੀ ਦੇ ਬੁਲਾਰੇ, ਉਹ ਕਹਿੰਦੇ ਵੀ ਜੇਕਰ ਪ੍ਰਤਾਪ ਸਿੰਘ ਬਾਜਵਾ ਨੂੰ ਇਹ ਲੱਗਦਾ ਜੀ ਕਿ Punjab ਦੀ ਪੁਲਿਸ ਨਿਕੰਮੀ ਆ, ਤੇ ਫਿਰ ਇਹ ਕਰਦਾ ਕੀ ਹੈ ਜੀ, ਇਹਨੂੰ ਚਾਹੀਦਾ ਕਿ ਆਪਦੀ ਸਿਕਿਉਰਿਟੀ ਸਾਰੀ ਛੱਡ ਦੇਵੇ। ਉਹਨਾਂ ਦੇ ਕੋਲੋਂ ਹੀ ਤਾਂ ਆਪਾਂ ਸਿਕਿਉਰਿਟੀ ਲਈ ਹੈ ਤੇ ਉਹਨਾਂ ਨੂੰ ਆਪਾਂ ਮਾੜਾ ਕਹਿੰਦੇ ਵੀ ਇਹ ਗੱਲ ਕਿੰਨੀ ਕੁ ਚੰਗੀ, ਉਹਨਾਂ ਨੇ ਆਹ ਗੱਲ ਕਹਿਤੀ ਆ। ਮਤਲਬ ਇਹ ਆ ਵੀ ਟਰੈਕ ਹੋਰ ਹੀ ਫੜ ਲੈਂਦੇ ਆ। ਉਹਨਾਂ ਨੇ ਇਹ ਨਹੀਂ ਗੱਲ ਕਹੀ ਵੀ ਸਮੁੱਚੀ ਪੁਲਿਸ, ਉਹਨਾਂ ਨੇ ਇਹ ਗੱਲ ਕਹੀ ਵੀ Punjab ਦੀ ਪੁਲਿਸ ਦਾ ਇੱਕ ਹਿੱਸਾ ਆਹ ਕੁਝ ਵੀ ਕਰਦਾ, ਤੇ ਇਹ ਕਹਿੰਦੇ ਵੀ ਭਾਈ ਤੁਸੀਂ ਐਂ ਕਰੋ, ਫਿਰ ਆਪਦੀ ਸਿਕਿਉਰਿਟੀ ਛੱਡ ਦਿਓ ਤੇ ਜਾਂ ਫਿਰ ਪੁਲਿਸ ਤੋਂ ਮਾਫੀ ਮੰਗੋ, ਤੁਸੀਂ Punjab ਪੁਲਿਸ ਦੀ ਬਹਾਦਰੀ ਨੂੰ ਇਹ ਚੈਲੰਜ ਕਰਦੇ ਆ। ਆਹ Punjab ਦੇ ਵਿੱਚ ਚੱਲਦਾ। ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ ਇੱਥੇ ਇਕੱਲੇ ਠੋਲੇ ਹੀ ਆ, ਇਹਨੇ ਇਹਨੂੰ ਕੁਛ ਕਹਿਤਾ, ਉਹਨੇ ਉਹਨੂੰ ਕੁਛ ਕਹਿਤਾ, ਆਹ ਕੁਛ ਚੱਲੀ ਜਾਂਦਾ, ਜਦ ਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ। Punjab ਦੀ ਪੁਲਿਸ ਦਾ ਵੱਡਾ ਹਿੱਸਾ ਨਿਕੰਮਾ, Punjab ਦੀ ਪੁਲਿਸ ਦਾ ਵੱਡਾ ਹਿੱਸਾ ਜਿਹੜਾ ਨਸ਼ੇ ਦੇ ਵਿੱਚ ਪੀੜਤ ਆ, Punjab ਦੀ ਪੁਲਿਸ ਦਾ ਵੱਡਾ ਹਿੱਸਾ ਅਨਫਿਟ ਹੈਗਾ, ਰੋਗਾਂ ਤੋਂ ਗ੍ਰਸਤ ਹੈਗਾ। ਇਹ ਜਿਹੜਾ ਆਪ ਨਹੀਂ ਬੰਦਾ ਫਿੱਟ ਹੋਊਗਾ, ਉਹ ਕਿਹੜੇ ਇੱਥੇ ਕਾਤਲਾਂ ਨੂੰ ਤੇ ਕਿਹੜੇ ਸਮਾਜ ਵਿਰੋਧੀ ਅਨਸਰਾਂ ਦਾ ਪਿੱਛਾ ਕਰ ਲੂਗਾ? ਇਸ ਵੇਲੇ ਤੁਸੀਂ ਥਾਣਿਆਂ ਦੇ ਵਿੱਚ ਜਾਂ ਨਾਕਿਆਂ ਦੇ ਉੱਤੇ ਖੜੇ ਹੋਏ ਕਈ ਪੁਲਿਸ ਮੁਲਾਜ਼ਮ ਦੇਖੋ, ਤੁਹਾਨੂੰ ਉਹਨਾਂ ਦੀ ਸਿਹਤ ਦੇ ਉੱਤੇ ਤਰਸ ਆਉਂਦਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਲੁਧਿਆਣੇ ਦੀ ਗੱਲ ਕਰਦੇ ਆ ਜੀ, ਖਬਰਾਂ ਆ ਰਹੀਆਂ ਨੇ ਕਿ ਭਾਜਪਾ ludhiana ਤੋਂ ਹੌਬੀ ਧਾਲੀਵਾਲ ਹੋਰਾਂ ਨੂੰ ਟਿਕਟ ਦੇ ਸਕਦੀ ਹੈ।
ਬਿਲਕੁਲ ਜੀ ਬਿਲਕੁਲ, ਭਾਜਪਾ ਜਿਹੜੀ ਉਹ ludhiana ਤੋਂ ਹੌਬੀ ਧਾਲੀਵਾਲ ਨੂੰ ਟਿਕਟ ਦੇ ਸਕਦੀ ਆ। ਆ ਮੇਰੇ ਸਾਹਮਣੇ ਹੁਣੇ ਰਿਪੋਰਟ ਪਈ ਆ ਵੀ ludhiana ਪੱਛਮੀ ਤੋਂ ਭਾਜਪਾ ਦੇ ਇਹ ਉਮੀਦਵਾਰ ਹੋ ਸਕਦੇ ਆ। ਹਾਲਾਂਕਿ ਹਾਲੇ ਤੱਕ ਰਸਮੀ ਤੌਰ ਤੇ ਐਲਾਨ ਨਹੀਂ ਹੋਇਆ, ਪਰ ਇਸ ਮਸਲੇ ਦੇ ਬਾਰੇ ਜਦੋਂ ਹੌਬੀ ਧਾਲੀਵਾਲ ਨਾਲ ਗੱਲ ਕੀਤੀ ਆ ਤਾਂ ਉਹਨਾਂ ਨੇ ਕਿਹਾ ਜੀ ਕਿ ਉਹ ਭਾਜਪਾ ਦੇ ਕਈ ਵਰ੍ਹਿਆਂ ਤੋਂ ਵਫਾਦਾਰ ਸਿਪਾਹੀ ਆ। ਜੇ ਪਾਰਟੀ ਹਾਈਕਮਾਨ ਉਹਨਾਂ ਨੂੰ ਇਹ ਸੇਵਾ ਦਿੰਦੀ ਆ ਤਾਂ ਉਹ ਬਾਖੂਬੀ ਇਸ ਸੇਵਾ ਨੂੰ ਨਿਭਾਉਣਗੇ ਤੇ ਜਿੱਤ ਯਕੀਨੀ ਬਣਾਉਣ ਦੀਆਂ ਕੋਸ਼ਿਸ਼ਾਂ ਕਰਾਂਗੇ। ਹੌਬੀ ਧਾਲੀਵਾਲ ਜਿਹੜਾ ਫਿਲਮਾਂ ਦੇ ਨਾਲ ਜੁੜਿਆ ਹੋਇਆ ਵਿਅਕਤੀ ਆ, ਵੀਹ ਸੌ ਇੱਕੀ ਤੋਂ ਭਾਜਪਾ ਦੇ ਨਾਲ ਜੁੜਿਆ ਹੋਇਆ ਤੇ ਇਸ ਵੇਲੇ ਭਾਜਪਾ ਦੀ ਸਪੋਰਟਸ ਵਿੰਗ ਦੇ ਸੂਬਾ ਕਨਵੀਨਰ ਹੈਗੇ ਆ। ਸੋ ਹੌਬੀ ਧਾਲੀਵਾਲ ਕਈ ਵਾਰੀ ਚਰਚਾ ਦੇ ਵਿੱਚ ਉਸ ਵੇਲੇ ਆਇਆ ਜਦੋਂ ਕੋਈ ਨਾ ਕੋਈ ਵਿਵਾਦ ਪੈਦਾ ਹੁੰਦਾ। ਆ ਪਿੱਛੇ ਜਿਹੇ ਵੀ ਵਿਵਾਦ ਕਈ ਪੈਦਾ ਹੋਏ ਸੀ ਜਦੋਂ ਉਹ ਸਟੇਜ ਦੇ ਉੱਤੇ ਹੀ ਤੇ ਇੱਕ ਕੁੜੀ ਦੇ ਮੁਤਲਕ ਕਹਿੰਦਾ ਸੀ ਕਿ ਮੈਂ ਖਾਸਾ ਵੱਡਾ ਬੰਦਾ ਹੈਗਾ, ਤੇ ਉਦੋਂ ਬੜਾ ਵਾਇਰਲ ਹੋਏ। ਤੇ ਪਰ ਗੱਲ ਇਹ ਜੀ ਕਿ ਹੌਬੀ ਧਾਲੀਵਾਲ ਬੀਜੇਪੀ ਦਾ ਜਨੂਨੀ ਭਗਤ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਹੁਣ ਜਨੂਨੀ ਭਗਤ ਆ ਜਿਹੜਾ ਉਹ ਕਿਸ ਤਰੀਕੇ ਨਾਲ ਵੋਟਾਂ ਦੇ ਰੂਪ ਦੇ ਵਿੱਚ ਕਨਵਰਟ ਹੋਊਗੀ ਸਾਰੀ ਗੱਲ ਇਹ ਵਕਤ ਦੱਸੂਗਾ, ਪਰ ਹੈਗਾ ਜਨੂਨੀ ਭਗਤ ਆ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਜਿਹੜੀ amritsar ਦੇ ਵਿੱਚ ਉਹ ਪਰੇਡ ਹੋਣੀ ਸੀ, ਕਹਿੰਦੇ ਉਹ ਰੱਦ ਹੋ ਗਈ ਹੈ ਜੀ।
ਹਾਂ ਬਿਲਕੁਲ ਜੀ, ਉਹ ਪਰੇਡ ਰੱਦ ਹੋ ਗਈ ਹੈ ਜਿਹੜੀ amritsar ਦੇ ਵਿੱਚ ਗੇ ਪਰੇਡ ਹੋਣੀ ਸੀ ਨਾ, ਤੇ ਜਿਹਦੇ ਬਾਰੇ ਚਰਚਾ ਚੱਲੀ ਸੀ ਤੇ ਸੋਸ਼ਲ ਮੀਡੀਆ ਦੇ ਉੱਤੇ ਜਿਹਦੇ ਬਾਰੇ ਬੜਾ ਕੁਝ ਕਹਿਣ, ਸੁਣਨ, ਦੇਖਣ, ਪੜ੍ਹਨ ਨੂੰ ਮਿਲਿਆ, ਉਹ ਪਰੇਡ ਫਿਲਹਾਲ ਰੱਦ ਹੋ ਗਈ ਆ। ਦੇਖੋ, ਗੱਲ ਬੜੀ ਸਾਫ਼ ਤੇ ਸਪਸ਼ਟ ਆ, Punjab ਦੀ ਜਵਾਨੀ ਜਾਂਦੀ ਕਿਹੜੇ ਪਾਸੇ ਨੂੰ ਆ। ਹਾਲਾਂਕਿ ਕੁੱਲ ਦੁਨੀਆ ਦੇ ਵਿੱਚ ਹੀ ਜਿਹੜਾ ਇਹ ਮੇਰਾ ਬਾਤ ਕਈ ਵਾਰ ਚੇਤੇ L G B T Q plus ਕੁਛ ਇਸ ਤਰੀਕੇ ਦੇ ਨਾਲ ਇਹਦਾ ਨਾਂ ਰੱਖਿਆ ਹੋਇਆ ਵੀ ਭਾਈ ਗੇ, ਲੈਸਬੀਅਨ, ਟਰਾਂਸਜੈਂਡਰ ਤੇ ਕਈ ਤਰ੍ਹਾਂ ਦੀਆਂ ਹੋਰ ਗੱਲਾਂ, ਤੇ ਉਹ ਕਹਿੰਦੇ ਵੀ ਆਪਣੇ ਅਧਿਕਾਰਾਂ ਦੀ ਲੜਾਈ ਲੜ ਰਹੇ ਆ। ਤੇ Punjab ਦੇ ਵਿੱਚ ਵੀ ਸਤਾਈ ਤਰੀਕ ਨੂੰ ਉਹਨਾਂ ਨੇ ਰੋਜ਼ ਗਾਰਡਨ amritsar ਦੇ ਵਿੱਚ ਸ਼ਾਮ ਦੇ ਵੇਲੇ ਆਪਣੀ ਪਰੇਡ ਕਰਨੀ ਸੀਗੀ, ਤੇ ਮਤਲਬ ਉਹਦਾ ਨਾਂ ਸੀਗਾ ਜੀ ਪ੍ਰਾਈਡ ਪਰੇਡ ਤੇ ਪ੍ਰਾਈਡ ਗੇ ਪ੍ਰਾਈਡ, ਤੇ ਇਹ ਸੀਗੀ ਜੀ ਉਹਨਾਂ ਦੀ। ਪਰ ਜਦੋਂ ਇੱਥੇ ਸਮਾਜ ਸਮਾਜ ਸੇਵੀ ਜਥੇਬੰਦੀਆਂ, ਇੱਥੇ ਕੁਝ ਨਿਹੰਗ ਸਿੰਘ ਜਥੇਬੰਦੀਆਂ ਨੇ ਵਿਰੋਧਤਾ ਕੀਤੀ, ਤਾਂ ਫਿਰ ਉਹਨਾਂ ਦਾ ਇਹ ਮਨਸੂਬਾ ਜਿਹੜਾ ਉਹ ਕਾਮਯਾਬ ਨਹੀਂ ਹੋਇਆ। ਸੋ ਇਹ ਜਿਹੜਾ ਕਾਮਯਾਬ ਨਹੀਂ ਹੋਇਆ ਤੇ ਹੁਣ ਵੇਖਦੇ ਭਾਈ ਕੀ ਬਣਦਾ ਅੱਗੇ ਆਉਂਦੇ ਸਮੇਂ ਦੇ ਵਿੱਚ। ਉਹਦਾ ਕੁੱਲ ਮਿਲਾ ਕੇ ਵੀ ਚਲੋ ਹੁਣ ਤਾਂ ਉਹਨਾਂ ਨੇ ਰੱਦ ਕਰਤੀ ਹੈ ਇਸ ਡਰ ਦੇ ਵਿੱਚ ਵੀ ਕਿਤੇ ਮਾਹੌਲ ਨਾ ਖਰਾਬ ਹੋ ਜੇ, ਕੱਲ੍ਹ ਨੂੰ ਕਿਤੇ ਹੋਰ ਕਰ ਲੈਣਗੇ, ਪਰਸੋਂ ਕਿਤੇ ਹੋਰ ਕਰ ਲੈਣਗੇ। ਪਰ ਗੱਲ ਇਹਦੇ ਪੂਰੇ Bharat ਦੇ ਕਈ ਹਿੱਸਿਆਂ ਦੇ ਵਿੱਚ ਹੁਣ ਤੱਕ ਇਹ ਪਰੇਡ ਹੋਈ ਆ। ਉਹ ਕਹਿੰਦੇ ਜੀ ਸਾਨੂੰ ਅਧਿਕਾਰ ਚਾਹੀਦੇ ਆ, ਸਾਨੂੰ ਸਮਾਜ ਦੇ ਵਿੱਚ ਬਣਦਾ ਮਾਨ ਸਨਮਾਨ ਚਾਹੀਦਾ, ਅਸੀਂ ਇਸ ਕਰਕੇ ਉਹ ਕਹਿੰਦੇ ਜੀ ਸਾਰਾ ਕੁਝ ਕਰਦੇ ਆ। ਪਰ ਮੈਂ ਹੈਰਾਨ ਇਸ ਗੱਲ ਦੇ ਉੱਤੇ ਹੋਇਆ ਵੀ ਜਿਹੜਾ ਇਹਨਾਂ ਨੇ ਪ੍ਰੋਮੋ ਜਾਰੀ ਕੀਤਾ, ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਪਿਛਲੀ ਪਰੇਡ ਦੀਆਂ ਤਸਵੀਰਾਂ ਆਈਆਂ, ਉਹਦੇ ਵਿੱਚ ਸੋਹਣੀਆਂ ਦਾੜ੍ਹੀਆਂ ਵਾਲੇ, ਚੰਗੇ ਭਲੇ ਲੱਗਣ ਵਾਲੇ, ਜਿਨ੍ਹਾਂ ਨੂੰ ਅਸੀਂ ਇਹ ਗੱਲ ਕਹਿੰਦੇ ਕਿ ਯਾਰ ਇਹ ਤਾਂ ਦੇਖਣ ਦੇ ਵਿੱਚ ਦਸਤਾਰਾਂ ਸੋਹਣੀਆਂ ਸਜਾਈਆਂ ਹੋਈਆਂ, ਉਹ ਵੀ ਇਸ ਗੇ ਮੇਲੇ ਦੇ ਵਿੱਚ ਸ਼ਾਮਲ ਹੋਏ ਵੇ ਆ। ਸੋ Punjab ਦੀ ਜਵਾਨੀ, ਜਿੱਧਰ ਨੂੰ ਅਸੀਂ ਇਹ ਗੱਲ ਕਹਿੰਦੇ ਕਿ ਅਸੀਂ ਹਰੀ ਸਿੰਘ ਨਲੂਏ ਦੇ ਵਾਰਸ ਹਾਂ, ਅਸੀਂ ਆਹ ਹੈਗੇ ਹਾਂ, ਅਸੀਂ ਉਹ ਹੈਗੇ ਹਾਂ, ਉਹ ਜਵਾਨੀ ਕਿਹੜੇ ਪਾਸੇ ਨੂੰ ਜਾ ਰਹੀ ਆ? ਮੈਂ ਤਾਂ ਇਹ ਸੋਚਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਬੜਾ ਕੁਝ ਹੋ ਜਾਣਾ, ਵਿਗੜ ਜਾਣਾ। ਵੀ ਕੁਝ ਕੁ ਤਾਂ ਲੋਕ ਆ ਜਿਹੜੇ ਬਾਹਰ ਚਲੇ ਗਏ, ਕੁਝ ਕੁ ਇੱਥੇ ਨਸ਼ੇ ਕਰੀ ਜਾਂਦੇ ਆ, ਕੁਝ ਕੁ ਸੋਸ਼ਲ ਮੀਡੀਆ ਤੇ ਗਾਲਾਂ ਕੱਢੀ ਜਾਂਦੇ ਆ, ਕੁਝ ਕੁ ਰਾਜਨੀਤਿਕ ਲੋਕਾਂ ਦੀਆਂ ਰੈਲੀਆਂ 'ਚ ਲੱਗੇ ਆ, ਕੁਝ ਕੁ ਸਿਆਣੇ ਵੀ ਹੋਣਗੇ, ਪਰ ਬਾਕੀ ਬਚਿਆ ਹਿੱਸਾ ਇਸ ਵੇਲੇ ਗੇ ਪਰੇਡ 'ਚ ਹਿੱਸਾ ਲੈਣ ਦੀ ਕਾਹਲ ਵਿਖਾਈ ਜਾਂਦਾ। ਸੋ ਇਹ ਹੈ ਜੀ ਕਿ ਪਰ ਇਹ ਪਰੇਡ ਵਕਤੀ ਤੌਰ ਦੇ ਉੱਤੇ ਰੱਦ ਹੋ ਗਈ ਆ, ਕੱਲ੍ਹ ਦਾ ਕੁਝ ਕਹਿ ਨਹੀਂ ਸਕਦੇ।
ਜੀ ਬਿਲਕੁਲ। ਟਹਿਣਾ ਸਾਹਿਬ, ਜਗਰਾਉਂ ਤੋਂ ਖਬਰ ਆ ਰਹੀ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦਾ ਸ਼ੀਸ਼ਾ ਤੋੜ ਦਿੱਤਾ ਗਿਆ ਜੀ ਉੱਥੇ ਕਿਸੇ ਵੱਲੋਂ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, ਇਹ ਤੀਜੇ ਦਿਨ ਦਾ ਕੰਮ ਸ਼ੁਰੂ ਹੋ ਗਿਆ ਜੀ ਕਿ ਬੁੱਤ ਦਾ ਸ਼ੀਸ਼ਾ ਤੋੜ ਦਿਓ, ਬੁੱਤ ਦੀ ਉਂਗਲ ਤੋੜ ਦਿਓ, ਕੁਛ ਆਹ ਜਿਹੜੀ ਆ ਲੋਕ ਆ ਉਹ ਢਕਵੰਜ ਕਰਨ ਨੂੰ ਹਟਦੇ ਨੇਗੇ। ਤੇ ਗੱਲ ਇਹ ਜੀ ਕਿ ਇਸ ਵੇਲੇ ਫਿਰ ਉਹੀ ਮਾਹੌਲ ਬਣਿਆ ਪਿਆ ਜਿਹੜੇ ਮਾਹੌਲ ਦਾ ਡਰ ਹੈਗਾ। ਸੋ ਜਾਣਕਾਰੀ ਤਾਜ਼ਾ ਇਹ ਮਿਲੀ ਆ ਕਿ ਜਿਹੜਾ ਬੁੱਤ ਦਾ ਸ਼ੀਸ਼ਾ ਜਗਰਾਉਂ ਦੇ ਵੱਲ ਚੌਂਕੀ ਨੰਬਰ ਪੰਜ ਆ ਜਿਹੜੀ, ਤੇ ਉਧਰਲੇ ਪਾਸੇ ਬੁੱਤ ਦਾ ਸ਼ੀਸ਼ਾ ਤੋੜ ਦਿੱਤਾ ਗਿਆ, ਜਿਹਦੇ ਕਰਕੇ ਇੱਕ ਵਾਰ ਫਿਰ ਇੱਥੇ ਮਾਹੌਲ ਆ ਜਿਹੜਾ ਉਹ ਤਲਖ ਹੋਇਆ ਪਿਆ। ਉਹ ਕਿਉਂ ਤਲਖ ਹੋਇਆ? ਕਿਉਂਕਿ ਇਸ ਮਸਲੇ ਦੇ ਉੱਤੇ ਰੌਲਾ ਵਧਣਾ ਹੀ ਸੀ ਵੀ ਭਾਈ ਇਹ ਕਿਹਨੇ ਤੋੜਿਆ ਹੈਗਾ। ਤੇ ਪਿਛਲੇ ਕਈ ਦਿਨਾਂ ਤੋਂ ਕਈ ਵਾਰ ਖਬਰਾਂ ਸਾਹਮਣੇ ਆਈਆਂ, ਕਦੇ ਇਹ ਫਿਲੌਰ ਤੋਂ ਖਬਰ ਸਾਹਮਣੇ ਆਉਂਦੀ ਹੈ, ਕਦੇ ਇਹ ਬਾਬਾ ਬਕਾਲਾ ਤੋਂ ਖਬਰ ਸਾਹਮਣੇ ਆਉਂਦੀ ਹੈ, ਕਦੇ ਇੱਧਰੋਂ ਆ ਜਾਂਦੀ ਜਗਰਾਉਂ ਦੇ ਵੱਲੋਂ।
ਸੋ ਬਾਬਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਬੁੱਤ ਆ ਜਿਹੜਾ, ਕਦੇ ਉਹਦਾ ਸ਼ੀਸ਼ਾ ਤੋੜਦੇ ਆ, ਕਦੇ ਉਂਗਲ ਤੋੜਦੇ ਆ, ਕਦੇ ਰਾਤ ਨੂੰ ਬੁੱਤ ਦੀ ਬੇਅਦਬੀ ਕਰ ਜਾਂਦੇ ਆ। ਅਸਲ ਦੇ ਵਿੱਚ Punjab ਦਾ ਮਾਹੌਲ ਆ ਜਿਹੜਾ ਉਹ ਖਰਾਬ ਕਰਨ ਦੀਆਂ ਸਾਜ਼ਿਸ਼ਾਂ ਹੈਗੀਆਂ ਤੇ ਇਹ ਜਿਹੜੀਆਂ ਸਾਜ਼ਿਸ਼ਾਂ ਕਰਨ ਵਾਲੇ ਲੋਕ ਆ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ, ਪਰ ਫੜੇ ਜਾਣਗੇ ਪਤਾ ਲੱਗੂਗਾ, ਕਾਰਵਾਈ ਤਾਂ ਤਾਂ ਹੋਊਗੀ ਨਾ। ਫਿਲਹਾਲ ਤਾਂ ਬਸ ਇੱਥੇ ਗੱਲ ਖੜੀ ਹੈ ਜੀ, ਭਾਈ ਕੋਈ ਬੁੱਤ ਤੋੜ ਗਿਆ, ਪੁਲਿਸ ਹੁਣ ਰਾਖੀ ਰੱਖ ਰਹੀ ਹੈ, ਅਸੀਂ ਇਹਨਾਂ ਲੋਕਾਂ ਨੂੰ ਬਖਸ਼ਾਂਗੇ ਨਹੀਂ ਜਿਨ੍ਹਾਂ ਲੋਕਾਂ ਨੇ ਆਹ ਕੁਝ ਕੀਤਾ ਹੈ। ਫਿਲਹਾਲ ਸਿਰਫ ਇੰਨੀਆਂ ਗੱਲਾਂ। ਪਰ ਪਿਛਲੇ ਦਿਨੀ ਗੁਰਪਤਵੰਤ ਪੰਨੂ ਨੇ ਇਹ ਗੱਲ ਕਹੀ ਸੀ ਵੀ ਅਸੀਂ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਆ ਜਿਹੜੇ ਤੋੜ ਕੇ ਤੇ ਅਸੀਂ ਤਾਂ ਗੁਰੂ ਰਵਿਦਾਸ ਦੇ ਬੁੱਤਾਂ ਦੇ ਹਾਮੀ ਆ। ਉਹ Punjab ਦੇ ਵਿੱਚ ਭਾਈਚਾਰਕ ਸਾਂਝ ਦੇ ਵਿੱਚ ਫਿੱਕ ਪਾਉਣ ਦੀਆਂ ਕੋਸ਼ਿਸ਼ਾਂ ਵੀ ਕਦੇ ਉਂਗਲ ਤੋੜ ਜੋ, ਕਦੇ ਸ਼ੀਸ਼ਾ ਤੋੜ ਜੋ, ਲੋਕ ਲੜੀ ਜਾਣ, ਲੋਕ ਭਿੜੀ ਜਾਣ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਵਿਸਾਖੀ ਤੋਂ ਪਹਿਲਾਂ ਹੋਣਾ ਸੰਭਵ ਹੈ ਜੀ?
ਹਾਂ ਬਿਲਕੁਲ ਜੀ, ਮੇਰੇ ਸਾਹਮਣੇ ਇੱਕ ਰਿਪੋਰਟ ਪਈ ਹੈ ਜੀ, ਇਹ ਤਾਂ ਇਹੀ ਗੱਲ ਬਿਆਨ ਕਰਦੀ ਵੀ ਸੁਖਬੀਰ ਸਿੰਘ ਬਾਦਲ ਆ ਜਿਹੜੇ ਵੀ ਉਹ ਇੱਕ ਵਾਰੀ ਫੇਰ ਪ੍ਰਧਾਨ ਬਣ ਸਕਦੇ ਆ, ਉਹਨਾਂ ਦੇ ਉੱਤੇ ਕਹਿੰਦੇ ਇੱਕ ਵਾਰੀ ਫੇਰ ਗੁਣਾ ਪੈ ਸਕਦਾ, ਕਿਉਂਕਿ ਉਹਨਾਂ ਨੂੰ ਪ੍ਰਧਾਨ ਬਣਾਉਣ ਦੀ ਕਹਿੰਦੇ ਆ ਕਿ ਤਿਆਰੀ ਆ। ਅੱਠ ਤਰੀਕ ਨੂੰ ਹੀ, ਜਾਣੀ ਕਿ ਕੱਲ੍ਹ ਨੂੰ, ਤੇ ਪਤਾ ਲੱਗਾ ਜੀ ਕਿ ਇੱਥੇ ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਮਹੱਤਵਪੂਰਨ ਮੀਟਿੰਗ ਹੋਣੀ ਹੈ, ਵਰਕਿੰਗ ਕਮੇਟੀ ਦੀ ਮੀਟਿੰਗ ਹੋਣੀ ਹੈ ਕੱਲ੍ਹ ਨੂੰ। ਉਹਦੇ ਵਿੱਚ ਤੈਅ ਹੋਣਾ ਵੀ ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਅਕਾਲੀ ਦਲ ਦਾ ਤੇ ਪ੍ਰਧਾਨ ਤੇ ਬਾਕੀ ਜਿਹੜੇ ਚੁਣਨੇ ਹੁੰਦੇ ਅਹੁਦੇਦਾਰ, ਉਹਨਾਂ ਦੇ ਲਈ ਜਨਰਲ ਇਜਲਾਸ ਕਿੰਨੀ ਤਰੀਕ ਨੂੰ ਸੱਦਿਆ ਜਾਵੇ। ਤੇ ਮੰਨਿਆ ਇਹ ਜਾ ਰਿਹਾ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਵਿਸਾਖੀ ਤੋਂ ਪਹਿਲਾਂ ਪਹਿਲਾਂ ਨਵਾਂ ਪ੍ਰਧਾਨ ਮਿਲ ਜਾਣਾ। ਮੰਨਿਆ ਇਹ ਵੀ ਜਾ ਰਿਹਾ ਵੀ ਸੁਖਬੀਰ ਸਿੰਘ ਬਾਦਲ ਹੀ ਇੱਕ ਵਾਰ ਫੇਰ ਬਣ ਜਾਣੇ ਜੀ ਪ੍ਰਧਾਨ, ਇਹ ਅੰਦਾਜ਼ੇ ਲੱਗ ਰਹੇ ਆ, ਕਿਉਂਕਿ ਅਕਾਲੀ ਦਲ ਦੇ ਕੋਲ ਕੋਈ ਹੋਰ ਵੱਡਾ ਚਿਹਰਾ ਵੀ ਹੈ ਨਹੀਂਗਾ, ਜਾਂ ਬਿਕਰਮ ਮਜੀਠੀਆ ਤੇ ਜਾਂ ਸੁਖਬੀਰ ਬਾਦਲ ਆ, ਤੇ ਦੋਵਾਂ ਦੇ ਵਿੱਚੋਂ ਮੇਰਾ ਖਿਆਲ ਆ ਵੀ ਇੱਕ ਨੂੰ ਚੁਣਿਆ ਜਾਣਾ ਤੇ ਸੁਖਬੀਰ ਦੀ ਸੰਭਾਵਨਾ ਆਮ ਨਾਲੋਂ ਵੱਧ ਹੈਗੀ ਆ। ਸੋ ਇਹ ਭਾਈ ਇਸ ਵੇਲੇ ਵਿਚਾਰ ਸਾਹਮਣੇ ਆਏ ਆ, ਪਰ ਅਕਾਲੀ ਦਲ ਦੇ ਮੂਹਰੇ ਸੰਕਟ ਪਹਿਲਾਂ ਵਾਂਗੂ ਹੀ ਆ, ਅਕਾਲੀ ਦਲ ਦੀ ਸਥਿਤੀ ਬਿਲਕੁਲ ਪਹਿਲਾਂ ਵਾਂਗੂ ਹੀ ਹੈਗੀ ਆ।
ਜੀ ਤੇ ਟਹਿਣਾ ਸਾਹਿਬ, Punjab 'ਚ ਕਣਕ ਦਾ ਕੀ ਹਾਲ ਹੈ ਜੀ? ਕਿੰਨੀ ਕੁ ਪੱਕ ਗਈ ਹੈ, ਵਾਢੀ ਕਿੰਨੀ ਕੁ ਸ਼ੁਰੂ ਹੋ ਗਈ?
ਦੇਖੋ, Punjab ਦੇ ਵਿੱਚ ਕਣਕ ਦੀ ਵਾਢੀ ਦਾ ਕੰਮ ਤਾਂ ਸ਼ੁਰੂ ਹੋ ਗਿਆ ਜੀ, ਪਰ ਮੈਂ ਇਹ ਨਹੀਂ ਕਹਿੰਦਾ ਵੀ ਬਹੁਤ ਜ਼ਬਰਦਸਤ ਵੀ ਭਾਈ ਮੰਡੀਆਂ ਦੇ ਵਿੱਚ ਢੇਰ ਹੀ ਲੱਗ ਗਏ ਆ, ਵੀ ਢੇਰੀ ਲਾਉਣ ਜੋਗੀ ਕੋਈ ਜਗ੍ਹਾ ਹੈ ਨਹੀਂ। ਹਾਂ, ਪਰ ਇਹ ਵੀ Punjab ਦੀਆਂ ਮੰਡੀਆਂ ਦੇ ਵਿੱਚ ਕਣਕ ਦੀ ਆਮਦ ਸ਼ੁਰੂ ਹੋ ਗਈ ਆ। ਆ ਦੋ ਤਿੰਨ ਦਿਨ ਪਹਿਲਾਂ ਕੁਝ ਕੁ ਢੇਰੀਆਂ ਮੰਡੀਆਂ ਦੇ ਵਿੱਚ ਆਈਆਂ ਸੀ। Punjab ਦੇ ਵਿੱਚ ਮੇਰਾ ਖਿਆਲ ਆ ਵੀ ਪੰਜ ਚਾਰ ਦਿਨਾਂ ਦੇ ਵਿੱਚ ਤੇ ਖੇਤਾਂ ਦੇ ਵਿੱਚ ਕੰਬਾਈਨਾਂ ਆਮ ਘੁੰਮਣ ਲੱਗ ਜਾਣੀਆਂ। Punjab ਦੇ ਵਿੱਚ ਕਣਕ ਦੀ ਵਾਢੀ ਦਾ ਕੰਮ ਆ ਜਿਹੜਾ ਉਹ ਵਿਸਾਖੀ ਤੋਂ ਬਾਅਦ ਸ਼ੁਰੂ ਹੋ ਜਾਣਾ ਜਾਂ ਵਿਸਾਖੀ ਵਾਲੇ ਦਿਨ ਹੀ ਸ਼ੁਰੂ ਹੋ ਜਾਣਾ। ਕਣਕ ਲਗਭਗ ਪੱਕਣ ਤੇ ਆ ਗਈ ਆ। ਕਈ ਥਾਵਾਂ ਦੇ ਉੱਤੇ ਆਪਾਂ ਇਹ ਵੀ ਕਹਿ ਸਕਦੇ ਵੀ ਕਣਕ ਪੱਕ ਗਈ ਆ, ਜਾਂ ਕਹਿ ਦਈਏ ਵੀ ਪੰਜ ਚਾਰ ਧੁੱਪਾਂ ਦੀ ਗੱਲ ਆ ਜੀ, ਉਸ ਤੋਂ ਬਾਅਦ ਕਣਕ ਆ ਜਿਹੜੀ ਪੱਕ ਜਾਣੀ। ਪਰ ਹਾਂ, ਇਸ ਵੇਲੇ ਮੌਸਮ ਸਾਫ਼ ਰਵੇ, ਇਸ ਵੇਲੇ ਮੌਸਮ ਸਾਥ ਦੇਵੇ ਤੇ ਤਾਂ ਗੱਲ ਬਣਦੀ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, Punjab ਦਾ ਮੌਸਮ ਹੈ ਵੈਸੇ ਕਿਵੇਂ ਹੈ?
ਦੇਖੋ, ਲੰਘੇ ਕੱਲ Punjab ਦੇ ਵਿੱਚ ਜੀ ਲਗਭਗ ਸਾਢੇ ਸੈਂਤੀ ਡਿਗਰੀ ਤੱਕ ਬਠਿੰਡੇ ਤੇ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ ਟੈਂਪਰੇਚਰ ਰਿਹਾ, ਲਗਭਗ ਸਾਢੇ ਸੈਂਤੀ ਡਿਗਰੀ। ਹਾਲਾਂਕਿ ਮੌਸਮ ਵਿਭਾਗ ਇਹ ਗੱਲ ਕਹਿੰਦਾ ਵੀ ਦਸ, ਗਿਆਰਾਂ, ਬਾਰਾਂ ਤਰੀਕ ਨੂੰ Punjab ਦੇ ਕੁਝ ਹਿੱਸਿਆਂ ਵਿੱਚ ਕਣੀਆਂ ਪੈ ਸਕਦੀਆਂ, ਪਰ ਜੇ ਆਪਾਂ ਇਸ ਗੱਲ ਨੂੰ ਇੱਕ ਪਾਸੇ ਵੀ ਰੱਖ ਦਈਏ ਤਾਂ Punjab ਦੇ ਵਿੱਚ ਐਤਕੀ ਗਰਮੀ ਵੱਟ ਕੱਢ ਪੈਣੀ ਹੈ। ਤੇ ਇਹ ਪਤਾ ਲੱਗਾ ਜੀ ਕਿ Punjab ਦੇ ਵਿੱਚ ਇਸ ਮਹੀਨੇ ਦੇ ਵਿੱਚ ਵਿੱਚ ਹੀ, ਯਾਨੀ ਕਿ ਅਪ੍ਰੈਲ ਦੇ ਮਹੀਨੇ ਦੇ ਵਿੱਚ ਵਿੱਚ ਹੀ ਮੰਨਿਆ ਜਾ ਰਿਹਾ ਵੀ ਟੈਂਪਰੇਚਰ ਆ ਜਿਹੜਾ ਉਹ ਹੋ ਜਾਣਾ ਘੱਟੋ ਘੱਟ ਬਤਾਲੀ, ਤਰਤਾਲੀ, ਚੁਤਾਲੀ ਡਿਗਰੀ ਤੱਕ। ਸੋ ਇਹ ਜੇਕਰ ਹੁਣ ਅਠੱਤੀ ਡਿਗਰੀ ਤੱਕ ਹੋ ਗਿਆ ਤੇ ਸੱਤ ਅਪ੍ਰੈਲ ਤੱਕ ਹੀ ਤੇ ਬਾਕੀ ਦਿਨਾਂ ਦੇ ਵਿੱਚ ਤਾਂ ਤਾਪਮਾਨ ਖਾਸਾ ਵਧੂਗਾ, ਇਸ ਗੱਲ ਦੀ ਪੂਰੀ ਪੂਰੀ ਆਸ ਆ। ਸੋ ਵੇਖਦੇ ਭਾਈ ਕੀ ਬਣਦਾ, ਪਰ Punjab ਦੇ ਵਿੱਚ ਐਤਕੀ ਗਰਮੀ ਹੈ ਜਿਹੜੀ ਉਹ ਕਹਿੰਦੇ ਵੀ ਪਿਛਲੇ ਵਰਿਆਂ ਦੇ ਮੁਕਾਬਲਤਨ ਕਾਫੀ ਵੱਧ ਪੈਣੀ ਹੈ।
ਜੀ, ਤੇ ਮਨੋਰੰਜਨ ਜਗਤ ਦਾ ਕੀ ਹਾਲ ਹੈ ਜੀ?
ਮਨੋਰੰਜਨ ਜਗਤ ਤਾਂ ਦੇਖੋ ਜੀ, ਇੱਕ ਆਹ ਫਿਲਮ ਆਉਣੀ ਹੈ ਹੁਣ, ਇਹ ਦਸ ਅਪ੍ਰੈਲ ਨੂੰ ਆਉਣੀ ਜੀ। ਇਹ ਗਿੱਪੀ ਗਰੇਵਾਲ ਦੀ ਫਿਲਮ ਆ, ਉਹਦਾ ਨਾਂ ਹੈਗਾ ਜੀ ਅਕਾਲ। ਇਹ ਫਿਲਮ ਤੋਂ ਆਸਾਂ ਹੈਗੀਆਂ, ਫਿਰ ਹੋਰ ਕਈ ਫਿਲਮਾਂ ਆਉਣੀਆਂ। ਪਰ ਗੱਲ ਇਹ ਜੀ ਕਿ ਹੁਣ ਪਿਛਲੇ ਦਿਨੀ ਜਿਹੜੀਆਂ ਫਿਲਮਾਂ ਆਈਆਂ ਉਹਨਾਂ ਦਾ ਤਾਂ ਕੋਈ ਜ਼ਿਕਰਯੋਗ ਯੋਗਦਾਨ ਨਹੀਂ ਸੀਗਾ, ਪਰ ਗਿੱਪੀ ਗਰੇਵਾਲ ਦੀ ਫਿਲਮ ਤੋਂ ਆਸਾਂ ਕਰਦੀਆਂ ਬਣਦੀਆਂ ਜੀ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।